ਉਹ ਮੋਰਚਾ ਲੱਗਣ ਦੇ ਵਿੱਚ 2 ਹਫ਼ਤੇ ਤੋਂ ਵੀ ਘੱਟ ਦਾ ਸਮਾਂ ਹੈ। 18 ਤਰੀਕ ਨੂੰ ਇਹ ਬਹੁਤ ਹੀ ਜਿਹੜੇ Punjab ਦੇ ਬੁਨਿਆਦੀ ਮਸਲੇ ਨੇ, ਬੁਨਿਆਦੀ ਇਸ਼ੂਜ਼ ਨੇ, ਉਹਨਾਂ ਦੇ ਉੱਪਰ Chandigarh ਦੀ ਧਰਤੀ ਤੇ ਮੋਰਚਾ ਲੱਗਣ ਜਾ ਰਿਹਾ।
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਮੋਰਚੇ 'ਚ ਸ਼ਾਮਲ ਹੋਣ ਲਈ। 18 ਤਾਰੀਖ ਨੂੰ ਅਸੀਂ Chandigarh ਜਿਹੜਾ ਪਾਣੀਆਂ ਦਾ ਮੋਰਚਾ, ਐਨਵਾਇਰਮੈਂਟ ਦਾ ਮੋਰਚਾ, ਫੈਡਰਲ ਸਟਰਕਚਰ ਦਾ, Chandigarh ਦਾ ਮੋਰਚਾ ਤੇ ਕਿਸਾਨਾਂ ਦੇ ਕਰਜ਼ੇ ਦਾ ਮੋਰਚਾ, ਇਹਨਾਂ ਮੁੱਦਿਆਂ ਤੇ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ।
ਕਿਸਾਨ ਨਹੀਂ, ਸਾਰੇ Punjab ਦਾ ਹਰ ਵਰਗ ਲੈ ਕੇ Chandigarh ਦੀ ਧਰਤੀ ਤੇ ਪਹੁੰਚੇਗਾ।
ਇੱਕ ਦਿਨ ਸਾਨੂੰ ਸਾਰਾ, ਜਿਵੇਂ ਫੌਜਾਂ ਲੜਾਈ ਤੋਂ ਪਹਿਲਾਂ ਆਪਣੀ ਪੋਜੀਸ਼ਨ ਲੈਂਦੀਆਂ, ਉਦਾਂ ਪੋਜੀਸ਼ਨ ਲੈਣ ਨੂੰ ਲੱਗ ਜਾਣਾ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ Chandigarh ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ Chandigarh ਮੋਰਚਾ ਸਿਰਫ ਤੇ ਸਿਰਫ Chandigarh 'ਚ ਹੀ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ।
18 ਜਨਵਰੀ ਨੂੰ ਕਿਸਾਨ ਦਿੱਲੀ ਮੋਰਚੇ ਦੀ ਤਰਜ਼ ਤੇ ਹੁਣ Chandigarh 'ਚ ਵੀ ਮੋਰਚੇ ਦੀ ਤਿਆਰੀ 'ਚ ਨੇ। ਕਿਸਾਨ ਪੂਰੀ ਤਰ੍ਹਾਂ ਨਾਲ ਲਾਮਬੰਦ ਨੇ। ਮੁੱਦੇ ਨੇ ਪਾਣੀ, Chandigarh, ਵਾਤਾਵਰਣ ਤੇ ਕਿਸਾਨਾਂ ਦਾ ਕਰਜ਼ਾ।
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਮੋਰਚੇ 'ਚ ਸ਼ਾਮਲ ਹੋਣ ਲਈ। 18 ਤਾਰੀਖ ਨੂੰ ਅਸੀਂ Chandigarh ਜਿਹੜਾ ਪਾਣੀਆਂ ਦਾ ਮੋਰਚਾ, ਐਨਵਾਇਰਮੈਂਟ ਦਾ ਮੋਰਚਾ, ਫੈਡਰਲ ਸਟਰਕਚਰ ਦਾ, Chandigarh ਦਾ ਮੋਰਚਾ ਤੇ ਕਿਸਾਨਾਂ ਦੇ ਕਰਜ਼ੇ ਦਾ ਮੋਰਚਾ, ਇਹਨਾਂ ਮੁੱਦਿਆਂ ਤੇ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ, ਉਹਦੀ ਸਾਰੀ ਰੂਪਰੇਖਾ ਅੱਜ ਅਸੀਂ ਉਲੀਕ ਲਈ ਹੈ। ਤੇ 18 ਤਾਰੀਖ ਨੂੰ ਅਸੀਂ ਸਾਰੇ ਮੋਹਾਲੀ ਪਹਿਲਾਂ ਇਕੱਠੇ ਹੋਵਾਂਗੇ, ਕਿਉਂਕਿ ਠੰਡ ਬਹੁਤ ਹੈ। ਉਸ ਦਿਨ ਇੱਕ ਜਗ੍ਹਾ ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਉਹ ਤੇ ਅਗਲੇ ਦਿਨ ਜਾਂ ਉਹ ਤੇ ਅਗਲੇ ਦਿਨ ਅਸੀਂ ਫਿਰ Chandigarh ਵੱਲ ਕੂਚ ਕਰਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ Chandigarh ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ Chandigarh ਮੋਰਚਾ ਸਿਰਫ ਤੇ ਸਿਰਫ Chandigarh 'ਚ ਹੀ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ। ਉਹ ਹੁਣ ਅਸੀਂ ਜਾ ਰਹੀ ਹੈ, ਸਾਡੀ ਟੀਮ ਜਾ ਰਹੀ ਹੈ ਮੋਹਾਲੀ, ਕਿੱਥੇ ਇਕੱਠੇ ਹੋਣਾ ਪਹਿਲਾਂ ਉਹ ਅਸੀਂ ਹੁਣ ਜਾ ਕੇ ਡਿਸਾਈਡ ਕਰਾਂਗੇ। ਸਾਰਿਆਂ ਨੂੰ ਸੁਨੇਹਾ ਦੇਵਾਂਗੇ ਵੀ ਇਸ ਜਗ੍ਹਾ ਇਕੱਠੇ ਹੋਣਾ। ਇਕੱਠੇ ਹੋ ਕੇ ਇੱਕ ਦਿਨ ਸਾਨੂੰ ਸਾਰਾ, ਜਿਵੇਂ ਫੌਜਾਂ ਲੜਾਈ ਤੋਂ ਪਹਿਲਾਂ ਆਪਣੀ ਪੋਜੀਸ਼ਨ ਲੈਂਦੀਆਂ, ਉਦਾਂ ਪੋਜੀਸ਼ਨ ਲੈਣ ਨੂੰ ਲੱਗ ਜਾਣਾ। ਤੇ ਅਗਲੇ ਦਿਨ ਅਸੀਂ ਸਾਰੀਆਂ ਆਪਣੀਆਂ ਫੌਜਾਂ ਨੂੰ ਹਦਾਇਤਾਂ ਕਰਾਂਗੇ ਵੀ ਕਿਵੇਂ ਕਿਵੇਂ Chandigarh ਨੂੰ ਕੂਚ ਕਰਨਾ ਹੈ। ਤੋ ਇਹ ਇੱਕ ਤਾਂ ਇਹ ਫੈਸਲਾ ਹੋਇਆ। ਐਡਮਿਨਿਸਟ੍ਰੇਸ਼ਨ ਦੀ ਅਸੀਂ ਇਸ ਗੱਲੋਂ ਸਖਤ ਨਿੰਦਾ ਕਰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ, ਹਾਲੇ ਤੱਕ ਕੁਝ ਨਾ ਪੋਜ਼ਿਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ। Chandigarh Punjab ਦੀ ਰਾਜਧਾਨੀ ਹੈ, Punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਹੈ। ਕਿਸੇ ਦਾ ਹੋਰ ਇਹਦੇ ਤੇ ਹੱਕ ਨਹੀਂ। ਇਹਦੇ ਤੇ ਕਬਜ਼ਾ ਕੀਤਾ ਹੋਇਆ ਨਜਾਇਜ਼ ਕੇਂਦਰ ਸਰਕਾਰ ਨੇ, ਤੇ ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, Punjab ਦੇ ਹਵਾਲੇ ਕਰਵਾਉਣਾ ਚਾਹੁੰਦੇ ਹਾਂ Chandigarh ਨੂੰ ਐਜ਼ ਰਾਜਧਾਨੀ ਨਹੀਂ, Punjab ਦਾ ਇੱਕ ਹਿੱਸੇ ਦੇ ਤੌਰ ਤੇ। ਉਹਦੇ ਲਈ ਅਸੀਂ Chandigarh ਪ੍ਰਸ਼ਾਸਨ ਦੀ ਘੋਰ ਨਿੰਦਾ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ 18 ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਹੋਇਆ ਵੀ ਅਸੀਂ 34 ਚ ਆਉਣਾ ਹੈ, ਉਹਦਾ ਫੈਸਲਾ ਕਰਕੇ ਸਾਨੂੰ ਇਤਲਾਹ ਦੇ ਦੇਣਗੇ। ਨਹੀਂ ਤਾਂ 18 ਨੂੰ ਅਸੀਂ ਇਕੱਠੇ ਹੋਵਾਂਗੇ ਸਾਰਾ ਦਿਨ ਤੇ 19 ਨੂੰ ਅਸੀਂ ਸਾਰੀ ਸਟ੍ਰੈਟਜੀ ਡਿਕਲੇਅਰ ਕਰ ਦਾਂਗੇ ਅਸੀਂ Chandigarh ਨੂੰ ਕਿਵੇਂ ਮਾਰਚ ਕਰਨਾ ਹੈ।
ਜਿਵੇਂ ਕਿਸਾਨ ਦਿੱਲੀ ਨੂੰ ਗਏ ਸੀ, ਉਵੇਂ ਹੀ Chandigarh ਵੱਲ ਵੀ ਕੂਚ ਕਰਨਗੇ ਤੇ ਅਗਲੇ 10 ਦਿਨ ਪਿੰਡੋਂ ਪਿੰਡ ਜਾ ਕੇ ਕਿਸਾਨ ਲੀਡਰ ਕਿਸਾਨਾਂ ਨੂੰ ਇਕੱਠੇ ਕਰਨਗੇ ਅਤੇ ਫਿਰ 18 ਜਨਵਰੀ ਨੂੰ Chandigarh ਨੂੰ ਕਿਸਾਨ ਘੇਰ ਲੈਣਗੇ।
ਉਹ ਮੋਰਚਾ ਲੱਗਣ ਦੇ ਵਿੱਚ 2 ਹਫ਼ਤੇ ਤੋਂ ਵੀ ਘੱਟ ਦਾ ਸਮਾਂ ਹੈ। 18 ਤਰੀਕ ਨੂੰ ਇਹ ਬਹੁਤ ਹੀ ਜਿਹੜੇ Punjab ਦੇ ਬੁਨਿਆਦੀ ਮਸਲੇ ਨੇ, ਬੁਨਿਆਦੀ ਇਸ਼ੂਜ਼ ਨੇ, ਉਹਨਾਂ ਦੇ ਉੱਪਰ Chandigarh ਦੀ ਧਰਤੀ ਤੇ ਮੋਰਚਾ ਲੱਗਣ ਜਾ ਰਿਹਾ। ਉਹਦੇ ਸੰਬੰਧੀ ਅੱਜ ਕਿਸ ਕਿਸਮ ਦੀਆਂ ਤਿਆਰੀਆਂ ਗਰਾਊਂਡ ਲੈਵਲ ਤੇ ਹੋ ਰਹੀਆਂ ਨੇ, ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ, ਕੀ ਪ੍ਰਾਪੋਗੰਡਾ ਹੋ ਰਿਹਾ ਹੈ, ਵੱਖ-ਵੱਖ ਤਿਆਰੀਆਂ ਦੇ ਢੰਗ, ਉਹਨਾਂ ਬਾਰੇ ਵਿਸਥਾਰਪੂਰਵਕ ਚਰਚਾ ਕੀਤੀ ਹੈ ਔਰ ਗਰਾਊਂਡ ਲੈਵਲ ਤੋਂ ਇਹ ਰਿਪੋਰਟਸ ਲਈਆਂ ਨੇ ਕਿ ਕਿੰਨੀ ਵੱਡੀ ਤਿਆਰੀ ਇਸ ਮੋਰਚੇ ਦੀ ਹੋ ਚੁੱਕੀ ਹੈ ਔਰ ਰਹਿੰਦੇ ਜਿਹੜੇ ਦਿਨ ਨੇ 10 ਦਿਨ, ਉਹਦੇ ਵਿੱਚ ਕਿਸ ਤਰ੍ਹਾਂ ਵਾਰ ਫੁਟਿੰਗ ਤੇ ਸਾਰੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਧੁਰ ਪਿੰਡਾਂ ਜਾਂ ਘਰਾਂ ਤੱਕ ਪਹੁੰਚ ਕਰਨਗੇ। ਤੁਸੀਂ ਦੇਖੋਗੇ ਕਿ 18 ਤਾਰੀਖ ਇੱਕ ਇਤਿਹਾਸਕ ਤਾਰੀਖ ਹੋਏਗੀ Chandigarh ਦੀ ਧਰਤੀ ਤੇ। ਉਹ ਮੁੱਦੇ ਜਿਹੜੇ ਹਮੇਸ਼ਾ ਕਿਸੇ ਨੇ ਧਿਆਨ ਨਹੀਂ ਸੀ ਕੀਤਾ ਇਹਨਾਂ ਵੱਲ, ਮਨੁੱਖਤਾ ਨਾਲ ਜੁੜੇ ਹੋਏ ਮੁੱਦੇ ਆ, ਉਹ ਮੁੱਦੇ ਇਕੱਲੇ ਕਿਸਾਨ ਨਹੀਂ, ਸਾਰੇ Punjab ਦਾ ਹਰ ਵਰਗ ਲੈ ਕੇ Chandigarh ਦੀ ਧਰਤੀ ਤੇ ਪਹੁੰਚੇਗਾ।